ਕਹਿੰਦੇ ਆਪਣੀ ਥੇਹ ਤੇ ਚੜ੍ਹ ਕੇ ਦੁਕਾਨਾਂ ਲਾ ਲਓ। ਇਹ ਥੇਹ ਬਾਬਾ ਬੰਦਾ ਸਿੰਘ ਬਹਾਦਰ ਦੀ ਹੈ। ਇਹ ਕਿਤੇ ਭੁਲੇਖਾ ਨਾ ਹੋਵੇ, ਜੁੱਤੀਆਂ ਮਾਰ-ਮਾਰ ਘਰੋਂ ਕੱਢ ਕੇ ਲਿਆ ਕੇ ਕੁੱਟਾਂਗੇ ਅਸੀਂ, ਜੇ ਕਿਤੇ ਥੇਹ ਪਵਿੱਤਰ ਥੇਹ ਬਾਰੇ ਕੋਈ ਗਲਤ ਬਕਵਾਸ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਯਾਰ ਗਰੀਬ ਲੋਕ ਨੇ ਵਿਚਾਰੇ, ਪਤਾ ਨਹੀਂ ਉਹਨਾਂ ਨੇ 2-400 ਰੁਪਈਆ ਵੱਟਣਾ, ਕੋਈ ਕਿਸੇ ਦੇ ਲੱਤ ਮਾਰਦਾ, ਕੋਈ ਕਿਸੇ ਦੇ ਭਾਂਡੇ ਚੱਕ ਕੇ ਸਿੱਟਦਾ। ਜਿੰਨੀਆਂ ਧਾਂਦਲੀਆਂ ਮਿਊਨਿਸਪਲ ਕਮੇਟੀ ਦਫ਼ਤਰ ਦੀਆਂ ਨੇ, ਉਨੀਆਂ ਤਾਂ ਰੱਬ ਬਖਸ਼ੇ ਕਿਤੇ ਹੋਰ ਹੈ ਹੀ ਨਹੀਂ। ਜੇ ਕਿਤੇ ਇਹਨਾਂ ਦੀਆਂ ਧਾਂਦਲੀਆਂ ਅਸੀਂ ਕੱਢ ਕੱਢ ਕੇ ਲਿਆਉਣ ਲੱਗ ਗਏ, ਇਹਨਾਂ ਨੇ ਇਹ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਤਾਂ ਮੈਂ ਚੇਤਾਵਨੀ ਦਿੰਦਾ ਇਹਨਾਂ ਨੂੰ, ਜਿਹੜੀ ਗੱਲ ਕਰਨੀ ਆ ਬੈਠ ਕੇ ਬੰਦਿਆਂ ਵਾਂਗ ਕਰ ਲਓ। ਜੇ ਕਿਤੇ ਕਿਸੇ ਗਰੀਬ ਨੂੰ ਤੰਗ ਕੀਤਾ, ਫਿਰ ਇੱਥੇ ਜੋ ਕੁਝ ਹੋਊਗਾ ਇਹ ਜ਼ਿੰਮੇਵਾਰ ਹੋਣਗੇ। ਇਹ ਐਸਜੀਪੀਸੀ ਸਿੱਖਾਂ ਦੀ ਸਿਰਮੌਰ ਜਥੇਬੰਦੀ ਆ, ਕੋਈ ਖੇਡ ਤਾਂ ਹੈ ਨਹੀਂ ਗੀ ਵੀ ਜਿਹੜੇ ਰਵੱਈਏ ਨਾਲ ਉਹ ਬੋਲ ਕੇ ਗਏ ਨੇ ਇੱਥੇ। ਸਾਨੂੰ ਕਿਹੜਾ ਸ਼ੌਂਕ ਹੈ, ਅਸੀਂ ਕਿਹੜਾ ਸਾਡੀ ਜੇਬ 'ਚ ਪੈਸੇ ਪੈਣੇ ਨੇ ਵੀ ਇਹਨਾਂ ਨੇ ਦੁਕਾਨਾਂ ਲਾ ਲਈਆਂ। ਇਹ ਵੀ ਵਿਚਾਰੇ ਗਰੀਬ ਬੰਦੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਨਿਕਲ ਕੇ ਤੁਰ ਕੇ ਆ ਕੇ ਬੈਠੇ ਹੋਏ ਆ ਹਨਾ। ਆਪਣੀ ਥੇਹ ਤੇ ਚੜ੍ਹ ਕੇ ਦੁਕਾਨਾਂ ਲਾ ਲਓ ਕਮੇਟੀ ਵਾਲੇ, ਸਾਨੂੰ ਇਹ ਜਗ੍ਹਾ ਖਾਲੀ ਚਾਹੀਦੀ ਹੈ। ਇਹ ਬਕਵਾਸ ਕਰਨੀ ਬੰਦ ਕਰਨੀ ਚਾਹੀਦੀ ਇਹਨਾਂ ਨੂੰ। ਹੁਣ ਦੇਖੋ, ਠੇਕੇਦਾਰਾਂ ਨੇ ਪਹਿਲਾਂ ਤਾਂ ਠੇਕਾ ਮਹਿੰਗਾ ਲਿਆ ਜੀ, ਠੀਕ ਹੈ। ਫਿਰ ਇਹ ਸਾਰਿਆਂ ਨੇ ਕਿਸੇ ਨੇ ਕੋਈ 5000 10,000 ਆਪਣੀਆਂ ਦੇ ਕੇ ਇੱਥੇ ਦੁਕਾਨਾਂ ਲਾਈਆਂ ਹੋਈਆਂ। ਮੈਂ ਇੱਥੋਂ ਦਾ ਲੋਕਲ ਆ, ਜ਼ਿੰਮੇਵਾਰ ਅਸੀਂ ਬੰਦੇ ਹੈਗੇ ਆ। ਜੇ ਮੈਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਡੀਸੀ ਮੈਡਮ ਨਾਲ ਗੱਲ ਕਰ ਲਓ ਆ ਕੇ, ਨਹੀਂ ਸਾਡੇ ਦਫ਼ਤਰ ਆ ਕੇ ਗੱਲ ਕਰ ਲਓ। ਮੈਂ ਉਹਨਾਂ ਨੂੰ ਕਿਹਾ, ਮੈਂ ਤੁਸੀਂ ਮੱਥੇ ਨਹੀਂ ਲੱਗਣਾ ਰੋਜ਼, ਜਾਂ ਤੁਸੀਂ ਇੱਥੇ ਨਹੀਂ ਰਹਿਣਾ।
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀਆਂ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ, ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਹਟਾਇਆ ਜਾ ਰਿਹਾ। ਬਾਈ ਜੀ ਸਾਡੇ ਨਾਲ ਮੌਜੂਦ ਨੇ, ਪੂਰੇ ਮਾਮਲੇ ਤੇ ਗੱਲਬਾਤ ਕਰਾਂਗੇ ਕੀ ਹੈ, ਕਿਉਂਕਿ ਥੋੜੀ ਦੇਰ ਪਹਿਲਾਂ ਇੱਥੇ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮਿਊਨਿਸਪਲ ਕਮੇਟੀ ਵਾਲਿਆਂ ਦਾ ਜਿਹੜਾ ਰਵੱਈਆ, ਇਹ ਯਾਰ ਗਰੀਬ ਲੋਕ ਨੇ ਵਿਚਾਰੇ, ਪਤਾ ਨਹੀਂ ਉਹਨਾਂ ਨੇ 2-400 ਰੁਪਈਆ ਵੱਟਣਾ, ਕੋਈ ਕਿਸੇ ਦੇ ਲੱਤ ਮਾਰਦਾ, ਕੋਈ ਕਿਸੇ ਦੇ ਭਾਂਡੇ ਚੱਕ ਕੇ ਸਿੱਟਦਾ। ਮੈਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇੱਕ ਨਾਲ ਵੀ ਭਾਈ ਤੁਹਾਨੂੰ ਪ੍ਰੋਬਲਮ ਕੀ ਹੈ? ਇਹ ਕਹਿੰਦੇ ਸਾਡੇ ਰੂਟ ਪਲਾਨ 'ਚ ਨਹੀਂ ਹੈਗਾ। ਹੁਣ ਦੇਖੋ, ਠੇਕੇਦਾਰਾਂ ਨੇ ਪਹਿਲਾਂ ਤਾਂ ਠੇਕਾ ਮਹਿੰਗਾ ਲਿਆ ਜੀ, ਠੀਕ ਹੈ। ਫਿਰ ਇਹ ਸਾਰਿਆਂ ਨੇ ਕਿਸੇ ਨੇ ਕੋਈ 5000 10,000 ਆਪਣੀਆਂ ਦੇ ਕੇ ਇੱਥੇ ਦੁਕਾਨਾਂ ਲਾਈਆਂ ਹੋਈਆਂ। ਮੈਂ ਇੱਥੋਂ ਦਾ ਲੋਕਲ ਆ, ਜ਼ਿੰਮੇਵਾਰ ਅਸੀਂ ਬੰਦੇ ਹੈਗੇ ਆ। ਜੇ ਮੈਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਡੀਸੀ ਮੈਡਮ ਨਾਲ ਗੱਲ ਕਰ ਲਓ ਆ ਕੇ, ਨਹੀਂ ਸਾਡੇ ਦਫ਼ਤਰ ਆ ਕੇ ਗੱਲ ਕਰ ਲਓ। ਮੈਂ ਉਹਨਾਂ ਨੂੰ ਕਿਹਾ, ਮੈਂ ਤੁਸੀਂ ਮੱਥੇ ਨਹੀਂ ਲੱਗਣਾ ਰੋਜ਼, ਜਾਂ ਤੁਸੀਂ ਇੱਥੇ ਨਹੀਂ ਰਹਿਣਾ। ਜਿੰਨੀਆਂ ਧਾਂਦਲੀਆਂ ਮਿਊਨਿਸਪਲ ਕਮੇਟੀ ਦਫ਼ਤਰ ਦੀਆਂ ਨੇ, ਉਨੀਆਂ ਤਾਂ ਰੱਬ ਬਖਸ਼ੇ ਕਿਤੇ ਹੋਰ ਹੈ ਹੀ ਨਹੀਂ। ਜੇ ਕਿਤੇ ਇਹਨਾਂ ਦੀਆਂ ਧਾਂਦਲੀਆਂ ਅਸੀਂ ਕੱਢ ਕੱਢ ਕੇ ਲਿਆਉਣ ਲੱਗ ਗਏ, ਇਹਨਾਂ ਨੇ ਇਹ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਜਿਹੜੇ ਆ ਕੇ ਇੱਥੇ ਗਰੀਬ ਬੰਦਿਆਂ ਤੇ ਅੱਤਿਆਚਾਰ ਕਰਦੇ ਨੇ, ਲੱਤਾਂ ਮਾਰਦੇ ਨੇ, ਤੇ ਇਹਨਾਂ ਦਾ ਭਾਂਡੇ ਚਕਾ ਤੇ ਲੱਤਾਂ ਮਾਰੀਆਂ ਇਹ ਨੇ, ਹੋਰ ਨੇ। ਕਿਸੇ ਦੀ ਗੱਡੀ ਖੜੀ ਆ ਜੀ, ਸੰਗਤ ਆ, ਗੁਰੂ ਘਰ ਦਾ ਸਿਸਟਮ ਹੈ, ਗੁਰੂ ਘਰ ਦੀ ਜਗ੍ਹਾ। ਇਹਨਾਂ ਨੂੰ ਪਤਾ ਕੀ ਕਹਿੰਦੇ? ਕਹਿੰਦੇ ਆਪਣੀ ਥੇਹ ਤੇ ਚੜ੍ਹ ਕੇ ਦੁਕਾਨਾਂ ਲਾ ਲਓ। ਇਹ ਥੇਹ ਬਾਬਾ ਬੰਦਾ ਸਿੰਘ ਬਹਾਦਰ ਦੀ ਹੈ। ਇਹ ਕਿਤੇ ਭੁਲੇਖਾ ਨਾ ਹੋਵੇ, ਜੁੱਤੀਆਂ ਮਾਰ-ਮਾਰ ਘਰੋਂ ਕੱਢ ਕੇ ਲਿਆ ਕੇ ਕੁੱਟਾਂਗੇ ਅਸੀਂ, ਜੇ ਕਿਤੇ ਥੇਹ ਪਵਿੱਤਰ ਥੇਹ ਬਾਰੇ ਕੋਈ ਗਲਤ ਬਕਵਾਸ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਚੇਤਾਵਨੀ ਦਿੰਦਾ ਇਹਨਾਂ ਨੂੰ, ਜਿਹੜੀ ਗੱਲ ਕਰਨੀ ਆ ਬੈਠ ਕੇ ਬੰਦਿਆਂ ਵਾਂਗ ਕਰ ਲਓ। ਜੇ ਕਿਤੇ ਕਿਸੇ ਗਰੀਬ ਨੂੰ ਤੰਗ ਕੀਤਾ, ਫਿਰ ਇੱਥੇ ਜੋ ਕੁਝ ਹੋਊਗਾ ਇਹ ਜ਼ਿੰਮੇਵਾਰ ਹੋਣਗੇ। ਠੀਕ ਹੈ ਜੀ।
ਤੁਹਾਡੇ ਨਾਲ ਕੌਣ ਸੀਗੇ ਜਿਹਨਾਂ ਨਾਲ ਤੁਹਾਡੀ ਬਹਿਸ ਹੋਈ?
ਨਾਮ ਵੀ ਨਹੀਂ ਪਤਾ ਜੀ, ਆ ਇੱਥੇ ਹੀ ਸੀ ਸਾਰੇ, ਇਹਨਾਂ ਨੂੰ ਪੁੱਛ ਲਓ, ਮੈਨੂੰ ਤਾਂ ਨਾਮ ਵੀ ਨਹੀਂ ਪਤਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਤੁਹਾਡੇ ਨਾਲ ਗੱਲ ਕਰ ਲੈਣਾ, ਆਪਾਂ ਲੋਕਲ ਬੰਦੇ ਆ। ਕਹਿੰਦੇ ਸਾਡੇ ਦਫ਼ਤਰ ਜਾ ਕੇ ਗੱਲ ਕਰੋ ਜੀ, ਸਾਨੂੰ ਕੋਈ ਠੇਕਾ ਨਹੀਂ ਹੈਗਾ, ਕੋਈ ਸਾਨੂੰ ਕਮੇਟੀ ਦਾ ਠੇਕਾ ਨਹੀਂ। ਮਤਲਬ ਇਹ ਐਸਜੀਪੀਸੀ ਸਿੱਖਾਂ ਦੀ ਸਿਰਮੌਰ ਜਥੇਬੰਦੀ ਆ, ਕੋਈ ਖੇਡ ਤਾਂ ਹੈ ਨਹੀਂ ਗੀ ਵੀ ਜਿਹੜੇ ਰਵੱਈਏ ਨਾਲ ਉਹ ਬੋਲ ਕੇ ਗਏ ਨੇ ਇੱਥੇ। ਮੈਂ ਪਿਆਰ ਨਾਲ ਸਾਰੀਆਂ ਗੱਲਾਂ ਦਾ ਹੱਲ ਨਿਕਲ ਜਾਂਦਾ। ਸਾਨੂੰ ਕਿਹੜਾ ਸ਼ੌਂਕ ਹੈ, ਅਸੀਂ ਕਿਹੜਾ ਸਾਡੀ ਜੇਬ 'ਚ ਪੈਸੇ ਪੈਣੇ ਨੇ ਵੀ ਇਹਨਾਂ ਨੇ ਦੁਕਾਨਾਂ ਲਾ ਲਈਆਂ। ਇਹ ਵੀ ਵਿਚਾਰੇ ਗਰੀਬ ਬੰਦੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਨਿਕਲ ਕੇ ਤੁਰ ਕੇ ਆ ਕੇ ਬੈਠੇ ਹੋਏ ਆ, ਹਨਾ। ਇਹ ਰਵੱਈਆ ਗਲਤ ਆ। ਮੈਂ ਕਹਿੰਦਾ ਵੀ ਜੇ ਉਹਨਾਂ ਨੇ ਦੁਬਾਰਾ ਰਵੱਈਆ ਇਹ ਵਰਤਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇੱਥੇ ਜਿਹੜੀ ਕੋਈ ਪ੍ਰੋਬਲਮ ਕ੍ਰੀਏਟ ਹੋਈ।
ਤਾਂ ਤੁਸੀਂ ਸੁਣਿਆ ਕਿਵੇਂ, ਮੈਂ ਇੱਕ ਵਾਰ ਦਿਖਾ ਦੂੰਗਾ ਵੀ ਇੱਥੇ ਸਮਾਨ ਹੈ ਜਿਹੜਾ ਪਿਆ ਸੀ, ਜਿਹੜਾ ਇੱਥੋਂ ਚੁਕਾਇਆ ਗਿਆ।
ਕਰਾਤਾ, ਇਹਦੇ ਨਾਲ ਕੀ 2 ਫੁੱਟ ਜਗ੍ਹਾ ਨਾਲ ਹੋ ਜਾਊਗਾ? ਨਗਰ ਕੀਰਤਨ ਤੋਂ ਪਹਿਲਾਂ ਚੱਕ ਲੈਂਦੇ ਨੇ, ਸਭਾ ਵਾਲੇ ਜਿਹੜੇ ਤਿੰਨੇ ਦਿਨ ਹੁੰਦੇ ਨੇ ਉਦੋਂ ਦੁਕਾਨਾਂ ਨਹੀਂ ਹੁੰਦੀਆਂ ਹੈ ਜੀ। ਐਸਜੀਪੀਸੀ ਪ੍ਰਤੀ ਇਹ ਸ਼ਬਦਾਵਲੀ ਬੋਲਣੀ ਇਹਨਾਂ ਲਈ ਮਾੜੀ ਗੱਲ ਆ, ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਆਹਤ ਕਰਨ ਦੀ ਗੱਲ ਆ ਵੀ ਤੁਸੀਂ ਆਪਣੀ ਥੇਹ ਤੇ ਚੜ੍ਹ ਕੇ ਦੁਕਾਨਾਂ ਲਾ ਲਓ, ਕਮੇਟੀ ਵਾਲੇ ਸਾਨੂੰ ਇਹ ਜਗ੍ਹਾ ਖਾਲੀ ਚਾਹੀਦੀ ਹੈ। ਇਹ ਬਕਵਾਸ ਕਰਨੀ ਬੰਦ ਕਰਨੀ ਚਾਹੀਦੀ ਇਹਨਾਂ ਨੂੰ, ਚੰਗੇ ਭਲੇ ਹੈਗੇ ਆ ਇਹ।